ਔਰਤ ਮੰਦਿਰ ਵਿੱਚ ਗਈ ਸੀ ਮੱਥਾ ਟੇਕਣ, ਪਰ ਫਸ ਗਈ ਕਸੂਤੀ। ਚੰਗੀ ਭਲੀ ਨੇ ਲੈ ਲਿਆ ਪੁੱਠਾ ਪੰਗਾ, ਹੋ ਗਿਆ ਕਾਂਡ। ਅਕਸਰ ਹੀ ਬਹੁਤ ਸਾਰੇ ਲੋਕ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਪਾਪ ਕੱਟਣ ਲਈ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਨੇ, ਪਰ ਹੁਣ ਇੱਕ ਔਰਤ ਨੂੰ ਪਾਪ ਕੱਟਣ ਦੀ ਮਿਲ ਗਈ ਮੌਕੇ ਤੇ ਸਜ਼ਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਦਿਖਾਈ ਦੇ ਰਹੀ ਏ। ਦਰਅਸਲ ਇਹ ਔਰਤ ਮੰਦਿਰ ਵਿੱਚ ਮੱਥਾ ਟੇਕਣ ਆਈ ਸੀ। ਮੰਦਿਰ ਵਿੱਚ ਮੱਥਾ ਟੇਕਣ ਤੋਂ ਬਾਅਦ ਬਾਹਰ ਇੱਕ ਛੋਟੀ ਜਿਹੀ ਹਾਥੀ ਦੀ ਮੂਰਤੀ ਲੱਗੀ ਹੋਈ ਸੀ ਅਤੇ ਕਿਹਾ ਜਾਂਦਾ ਏ ਕਿ ਇਸ ਹਾਥੀ ਦੇ ਹੇਠੋਂ ਲੰਘਣ ਨਾਲ ਪਾਪ ਕੱਟੇ ਜਾਂਦੇ ਨੇ, ਪਰ ਜਦੋਂ ਇਹ ਔਰਤ ਹਾਥੀ ਦੇ ਹੇਠੋਂ ਲੰਘਣ ਲੱਗਦੀ ਏ ਤਾਂ ਜਗ੍ਹਾ ਘੱਟ ਹੋਣ ਕਾਰਨ ਇਹ ਅੱਧ ਵਿਚਕਾਰ ਹੀ ਫਸ ਜਾਂਦੀ ਏ। ਨਾ ਇਸ ਤੋਂ ਅੱਗੇ ਹੋਇਆ ਜਾਂਦਾ ਏ ਅਤੇ ਨਾ ਪਿੱਛੇ। ਤਕਰੀਬਨ ਪੰਦਰਾਂ ਮਿੰਟ ਫਸੇ ਰਹਿਣ ਤੋਂ ਬਾਅਦ ਬੜੀ ਮੁਸ਼ਕਲ ਨਾਲ ਇਸ ਔਰਤ ਨੂੰ ਲੋਕਾਂ ਨੇ ਬਾਹਰ ਕੱਢਿਆ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਪਾਪ ਕੱਟਣੇ ਸੌਖੇ ਨਹੀਂ ਹੁੰਦੇ, ਰੱਬ ਨੇ ਪਾਪਾਂ ਦੀ ਸਜ਼ਾ ਵੀ ਮੌਕੇ ਤੇ ਦੇ ਦਿੱਤੀ। ਪਤਾ ਨਹੀਂ ਲੋਕ ਅਜੇ ਵੀ ਕਿਉਂ ਇੰਨੇ ਵਹਿਮਾਂ ਭਰਮਾਂ ਵਿੱਚ ਪਏ ਹੋਏ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।